ਸਾਡੇ ਮੁੱਖ ਮੰਤਰੀ ਨੂੰ ਕਿ ਜਿਹੜੇ ਇਹ ਦਾਅਵੇ ਕਰ ਰਿਹਾ, ਮੈਂ ਪਹਿਲਾਂ ਹੀ ਗੱਲ ਆਪਦੀ ਚ ਗੱਲ ਰੱਖੀ ਸੀ ਕਿ ਜਿਹੜੇ ਝੂਠੇ ਦਾਅਵੇ ਸਾਡੀ ਸਰਕਾਰ ਕਰ ਰਹੀ ਹੈ, ਉਹਨਾਂ ਦਾਅਵਿਆਂ ਦਾ ਸੱਤ ਤਰੀਕ ਨੂੰ ਆਪਾਂ ਪੋਲ ਖੋਲ ਦਿਆਂਗੇ।
Dallewal ਸਾਹਿਬ, ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ, ਲੱਗਦਾ ਨਹੀਂ ਕਿ ਇਹਦਾ ਜਿਹੜਾ ਫਰਕ ਪਊਗਾ ਤੁਹਾਡੇ ਜਿਹੜਾ ਅੰਦੋਲਨ ਦੇ ਉੱਤੇ? ਕਿਉਂਕਿ ਵੱਖ-ਵੱਖ ਪਾ- ਪਾ- ਜਿਹੜੀਆਂ ਜਥੇਬੰਦੀਆਂ ਅੰਦੋਲਨ ਕਰ ਰਹੀਆਂ, ਜੇ ਇੱਕ ਮੰਚ ਤੇ ਹੋਵੇ ਅੰਦੋਲਨ, ਉਹ ਜ਼ਿਆਦਾ ਸਟਰੋਂਗ।
ਸਭ ਤੋਂ ਪਹਿਲੀ ਗੱਲ ਇਹ ਲਓ, ਅਸੀਂ ਕਿਹਾ ਕੀ ਹੈ, ਮੈਂ ਵੀ ਕਿਹਾ, ਮੇਰੇ ਸਾਥੀਆਂ ਨੇ ਵੀ ਇਹ ਕਿਹਾ ਕਿ ਅਸੀਂ ਸਭ ਨੂੰ ਸੱਦਾ ਦਿੰਦੇ ਆ, ਭਾਈ ਆਓ ਸਾਰੇ ਇਕੱਠੇ ਹੋਈਏ। ਅੱਜ ਅੱਡੋ
ਦੇ ਲੋਕ ਜਿਹੜੇ ਨੇ, ਉਹ ਜਦੋਂ ਅਸੀਂ ਆ ਕਰਨਾਟਕਾ ਤੇ ਤਾਮਿਲਨਾਡੂ ਦੇ ਵਿੱਚ ਗਏ ਆ ਤੇ ਉੱਥੋਂ ਦੇ ਲੋਕਾਂ ਨੇ ਵੀ ਇਹ ਗੱਲ ਕਹੀ ਆ, ਜਦੋਂ ਅਸੀਂ ਗਏ ਉੱਥੇ ਤੇ ਡੱਲੇਵਾਲ ਸਾਹਿਬ ਦੇ ਪੈਰਾਂ ਫੜ ਫੜ ਕੇ ਤੇ ਉਹ ਇਹ ਗੱਲ ਕਹਿੰਦੇ ਸਨ ਕਿ ਤੁਸੀਂ ਸਾਨੂੰ ਜਗਾ ਦਿੱਤਾ ਹੈ। ਔਰ ਉੱਥੇ ਵੀ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਇਹ ਬਣਦੇ ਜਾ ਰਹੇ ਨੇ। ਇਹ ਅੱਜ ਤਾਂ ਪੰਜਾਬ ਨੂੰ ਉਜਾੜਿਆ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਉਪਜਾਊ ਜ਼ਮੀਨਾਂ ਨੇ, ਉਹ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਕਾਰਪੋਰੇਟਾਂ ਨੂੰ ਦੇਣ ਵਾਸਤੇ ਇੱਕ ਪਲੈਨਿੰਗ ਹੈ। ਲੇਕਿਨ ਪੰਜਾਬ ਦੇ ਉੱਤੇ ਜਿਹੜਾ ਹਮਲਾ ਹੈ, ਇਹ ਬੜੀ ਵੱਡੀ ਇੱਕ ਪਲੈਨਿੰਗ ਹੈ ਕਿ ਇਹ ਪੰਜਾਬ ਦੇ ਲੋਕਾਂ ਨੂੰ ਜਿਹੜਾ ਘਸਿਆਰੇ ਬਣਾ ਦਿਓ, ਖਤਮ ਕਰ ਦਿਓ ਆਰਥਿਕ ਤੌਰ ਤੇ। ਜਦੋਂ ਇਹ ਆਪ ਹੀ ਖਤਮ ਹੋ ਜਾਣਗੇ ਤੇ ਫਿਰ ਇਹ ਲੋਕ ਆਪਣੀ ਗੱਲ, ਇਹਨਾਂ ਨੇ ਲੋਕਾਂ ਦੀ ਗੱਲ ਕੀ ਕਰਨੀ ਆ ਜਦੋਂ ਆਪਣੇ ਜੋਗੇ ਨਹੀਂ ਰਹਿਣਗੇ? ਸੋ ਇਹ ਬਹੁਤ ਵੱਡੀ ਪਾਲਿਸੀ ਹੈ, ਗਲਤ ਹੈ ਤੇ ਇਹਨੂੰ ਜਿਹੜਾ ਟਾਕਰਾ ਦੇਣ ਵਾਸਤੇ ਇਹਨੂੰ ਪੰਜਾਬ ਸਰਕਾਰ ਜੋ ਇਹ ਮੋਦੀ ਦੇ ਨਕਸ਼ੇ ਕਦਮਾਂ ਤੇ ਚੱਲਦੀ ਹੋਈ ਪੰਜਾਬ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੂੰ ਉਜਾੜਨ ਜਾ ਰਹੀ ਆ, ਇਹਨੂੰ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕਰਾਂਗੇ ਔਰ ਪੰਜਾਬ ਸਰਕਾਰ ਨੂੰ ਮੂੰਹ ਠੋਕਵਾਂ ਜਿਹੜਾ ਉਹ ਜਵਾਬ ਦੇਵਾਂਗੇ।
Dallewal ਸਾਹਿਬ, ਅਹ, ਇੱਕ ਜਿਹੜੇ ਵੱਡੇ ਇੰਡਸਟਰੀਲਿਸਟ ਜਿਹੜੇ ਕੰਸੈਂਟ ਫਾਰਮ ਦੇ ਰਹੇ ਨੇ ਆਪਣੇ ਸੌ ਸੌ ਕਿੱਲੇ, ਉਹ ਕੰਸੈਂਟ ਫਾਰਮ ਦੇ ਦੇ ਵਿੱਚ ਪਾ ਰਹੇ ਨੇ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਇਹਦੇ ਵਿੱਚ ਇਹਨਾਂ ਸਰਕਾਰ ਨੂੰ ਆਪਣੀ ਕੰਸੈਂਟ ਦੇ ਰਹੇ ਨੇ ਕਿ ਅਸੀਂ ਦੇਣ ਨੂੰ ਤਿਆਰ ਹਾਂ?
ਅਸੀਂ ਦੇਣ ਨੂੰ ਤਿਆਰ ਹਾਂ। ਦੇਖੋ, ਗੱਲ ਇਹ ਆ, ਉਹ ਜਿਹੜੇ ਲੋਕ ਨੇ ਉਹ ਸਰਕਾਰਾਂ ਦੇ ਹੱਥ ਠੋਕੇ ਲੋਕ ਹੁੰਦੇ ਨੇ, ਹਰੇਕ ਥਾਂ ਤੇ ਬੈਠੇ ਆ। ਕੋਈ ਇਹ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਇੰਡਸਟਰੀਲਿਸਟਾਂ ਦਾ ਨਾਂ ਲਿਆ, ਹਰ ਇੰਡਸਟਰੀਲਿਸਟ ਉਹ ਕਿਸਾਨ ਤੇ ਹੈ ਨਹੀਂ, ਉਹ ਸਰਕਾਰਾਂ ਦਾ ਜੇ ਮੈਂ ਕਹਾਂ ਕਿ ਝੋਲੀ ਚੁੱਕ ਬਣੇ ਹੋਏ ਹੁੰਦੇ ਨੇ, ਹਰ ਸਰਕਾਰ ਦੇ ਨਾਲ ਚੱਲਦੇ ਨੇ ਔਰ ਉਹ ਵੀ ਸਰਕਾਰ ਨਾਲ ਚੱਲਣ ਵਾਲੀ ਗੱਲ ਹੈ। ਜਿਹੜੀ ਇੱਥੇ ਲੁਧਿਆਣੇ ਦੀ ਗੱਲ ਆ ਰਹੀ ਹੈ ਕਿ ਦੋ ਸੌ ਅੱਸੀ ਏਕੜ ਉਹਨਾਂ ਨੇ ਅਨਾਉਂਸਮੈਂਟ ਇੱਥੋਂ ਕਰ ਦਿੱਤੀ ਗਈ ਹੈ ਤੇ ਅਸੀਂ ਦੇਣ ਲਈ ਤਿਆਰ ਹਾਂ। ਮੈਂ ਕਹਿੰਦਾ ਵੀ ਆਹ ਸੱਤ ਤਰੀਕ ਨੂੰ ਤੁਹਾਡੇ ਸਾਹਮਣੇ ਹਰਿਆਣਾ ਇਸੇ ਲੁਧਿਆਣੇ ਦੇ ਜ਼ਿਆਦਾਤਰ ਲੋਕ ਇਕੱਠੇ ਹੋਣਗੇ, ਉਹ ਦੱਸ ਦੇਣਗੇ ਸਾਡੇ ਮੁੱਖ ਮੰਤਰੀ ਨੂੰ ਕਿ ਜਿਹੜੇ ਇਹ ਦਾਅਵੇ ਕਰ ਰਿਹਾ, ਮੈਂ ਪਹਿਲਾਂ ਹੀ ਗੱਲ ਆਪਦੀ ਚ ਗੱਲ ਰੱਖੀ ਸੀ ਕਿ ਜਿਹੜੇ ਝੂਠੇ ਦਾਅਵੇ ਸਾਡੀ ਸਰਕਾਰ ਕਰ ਰਹੀ ਹੈ, ਉਹਨਾਂ ਦਾਅਵਿਆਂ ਦਾ ਸੱਤ ਤਰੀਕ ਨੂੰ ਆਪਾਂ ਪੋਲ ਖੋਲ ਦਿਆਂਗੇ।
Dallewal ਸਾਹਿਬ, ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ, ਲੱਗਦਾ ਨਹੀਂ ਕਿ ਇਹਦਾ ਜਿਹੜਾ ਫਰਕ ਪਊਗਾ ਤੁਹਾਡੇ ਜਿਹੜਾ ਅੰਦੋਲਨ ਦੇ ਉੱਤੇ? ਕਿਉਂਕਿ ਵੱਖ-ਵੱਖ ਪਾ- ਪਾ- ਜਿਹੜੀਆਂ ਜਥੇਬੰਦੀਆਂ ਅੰਦੋਲਨ ਕਰ ਰਹੀਆਂ, ਜੇ ਇੱਕ ਮੰਚ ਤੇ ਹੋਵੇ ਅੰਦੋਲਨ, ਉਹ ਜ਼ਿਆਦਾ ਸਟਰੋਂਗ।
ਸਭ ਤੋਂ ਪਹਿਲੀ ਗੱਲ ਇਹ ਲਓ, ਅਸੀਂ ਕਿਹਾ ਕੀ ਹੈ, ਮੈਂ ਵੀ ਕਿਹਾ, ਮੇਰੇ ਸਾਥੀਆਂ ਨੇ ਵੀ ਇਹ ਕਿਹਾ ਕਿ ਅਸੀਂ ਸਭ ਨੂੰ ਸੱਦਾ ਦਿੰਦੇ ਆ, ਭਾਈ ਆਓ ਸਾਰੇ ਇਕੱਠੇ ਹੋਈਏ। ਅੱਜ ਅੱਡੋ ਅੱਡੀ ਵਾਲਾ ਕੰਮ ਨਹੀਂ ਰਿਹਾ, ਅੱਜ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਸ਼ੂ ਇਹੋ ਜਿਹੇ ਨੇ। ਲੇਕਿਨ ਮੈਂ ਇੱਕ ਵੀ ਕਲੀਅਰ ਕਰ ਦਿਆਂ, ਐਡੀ ਘਬਰਾਉਣ ਵਾਲੀ ਵੀ ਗੱਲ ਨਹੀਂ ਹੈ। ਜਦੋਂ ਆਪਾਂ ਦਿੱਲੀ ਦੇ ਵਿੱਚ ਲੜੇ ਹਾਂ, ਅਗਰ ਮੋਦੀ ਨੂੰ ਉਹ ਅੰਦੋਲਨ ਬੈਕਫੁੱਟ ਤੇ ਲੈ ਲੈ ਗਿਆ ਤਾਂ ਇੱਥੇ ਕੋਈ ਵੱਡੀ ਗੱਲ ਨਹੀਂ ਹੈ, ਕੋਈ ਚਿੰਤਾ ਵਾਲੀ ਗੱਲ ਨਹੀਂ। ਉਦੋਂ ਵੀ ਕਿਹੜਾ ਸਾਰੇ ਇਕੱਠੇ ਸੀ? ਉਗਰਾਹਾਂ ਸਾਹਿਬ ਨੇ ਆਪਣੀ ਸਟੇਜ ਲਾਈ ਹੋਈ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਆਪਣੀ ਸਟੇਜ ਲਾਈ ਹੋਈ ਸੀ ਔਰ ਟਿਕੈਤ ਸਾਹਿਬ ਦੀ ਆਪਣੀ ਸਟੇਜ ਚੱਲਦੀ ਸੀ, ਆਪਣੇ ਸਾਰਿਆਂ ਦੇ ਸਾਹਮਣੇ ਹੈ। ਲੇਕਿਨ ਲੜਾਈ ਹੈ ਜਿਹੜੀ, ਸਾਡਾ ਇਸ਼ੂ ਸਾਰਿਆਂ ਦਾ ਇੱਕੋ ਹੈ, ਪ੍ਰੋਗਰਾਮ ਅਸੀਂ ਇੱਕੋ ਦੇ ਰਹੇ ਹਾਂ, ਭਾਵੇਂ ਅੱਡ ਅੱਡ ਹੋ ਕੇ ਦੇ ਰਹੇ ਹਾਂ, ਕਿਤੋਂ ਦੇ ਰਹੇ, ਕੋਈ ਚਿੰਤਾ ਨਹੀਂ। ਲੇਕਿਨ ਇਹ ਵੀ ਸਾਡੀ ਕੋਸ਼ਿਸ਼ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਨੂੰ ਇਕੱਠੇ ਕਰਨ ਦਾ ਯਤਨ ਕਰਾਂਗੇ।
ਨਹੀਂ, ਜਿਸ ਤਰ੍ਹਾਂ ਤੁਸੀਂ ਸੱਦਾ ਦੇ ਰਹੇ ਹੋ ਵੀ ਹਾਂਜੀ ਸਾਰੀਆਂ ਜਥੇਬੰਦੀਆਂ ਕੋਈ ਵੀ ਆ ਸਕਦਾ, ਲੱਗਦਾ ਨਹੀਂ ਕਿ ਆਪ ਪਹਿਲ ਕਰਨੀ ਚਾਹੀਦੀ ਹੈ ਵੀ ਦੂਸਰੇ ਵੱਲੋਂ ਜਿਹੜਾ ਜਾ ਕੇ ਕੋਈ ਵੀ ਵੱਡੇ ਕੋਈ?
ਫਿਰ ਬੋਲੀਏ, ਫਿਰ ਸਵਾਲ ਕਰਿਓ।
ਮੈਂ ਕਿਹਾ ਜਿਸ ਤਰ੍ਹਾਂ ਤੁਸੀਂ ਸੱਦਾ ਦੇ ਰਹੇ ਹੋ ਵੀ ਕੋਈ ਵੀ ਆ ਸਕਦਾ, ਆਓ ਇਕੱਠੇ ਹੋਈਏ, ਤੁਸੀਂ ਅ, ਜਥੇਬੰਦੀਆਂ ਦੇ ਵੱਲ ਚਲੇ ਜਾਓ। ਇਕੱਠੇ ਹੋਣ ਦਾ ਜੇ ਮਤਲਬ ਇੱਕ ਦਾ ਟੀਚਾ ਇੱਕ ਹੈ, ਤੁਸੀਂ ਕਹਿੰਦੇ ਹੋ ਵੀ ਲੈਂਡ ਪੂਲਿੰਗ ਹੈ, ਬਚਾਉਣਾ ਪੰਜਾਬ ਨੂੰ ਬਚਾਉਣਾ, ਤਾਂ ਕਿਉਂ ਨਹੀਂ ਇੱਕ ਸਟੇਜ ਤੇ?
ਤੁਹਾਡਾ ਮਤਲਬ ਜਦੋਂ ਉਹ ਪ੍ਰੋਗਰਾਮ ਦਿੰਦੇ ਅਸੀਂ ਕਿਉਂ ਨਹੀਂ ਜਾਂਦੇ ਉਹ 'ਚ, ਇਹ ਸਵਾਲ ਹੈ। ਮੇਰਾ ਖਿਆਲ ਹੈ ਤੁਹਾਨੂੰ ਆਹ ਲੁਧਿਆਣੇ ਦੀ ਪ੍ਰੈਸ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੋਵੇਗਾ, ਗਲਾਡਾ ਦੇ ਮੂਹਰੇ ਜਿੰਨੀ ਵਾਰੀ ਪ੍ਰੋਗਰਾਮ ਹੋਇਆ ਔਰ ਦੂਸਰੇ ਐਸਕੇਐਮ ਵੱਲੋਂ ਕੀਤਾ ਗਿਆ ਔਰ ਸਾਡੀ ਜਥੇਬੰਦੀ ਦੇ ਝੰਡੇ ਹਰ ਵਾਰੀ ਤੁਹਾਨੂੰ ਇਹ 'ਚ ਦਿਸੇ ਹੋਣਗੇ, ਤਾਂ ਫਿਰ ਆਪਾਂ ਕਿਵੇਂ ਮੰਨ ਲਈਏ ਵੀ ਅਸੀਂ ਨਹੀਂ ਜਾ ਰਹੇ ਉੱਥੇ? ਨੋ ਪ੍ਰੋਬਲਮ, ਇਕੱਠੇ ਆ ਲੜਾਂਗੇ। ਕੁਛ ਹੋ ਜੇ, ਜੇ ਅਸੀਂ ਅਲੱਗ-ਅਲੱਗ ਵੀ ਬੈਠੇ ਲੜ ਰਹੇ ਹਾਂ, ਭੁਲੇਖਾ ਕੱਢਦੇ ਹਾਂ ਮੈਂ ਸਰਕਾਰ ਦਾ ਅੱਜ ਤੁਹਾਡੇ ਜਵਾਬ ਦੇ ਰਾਹੀਂ, ਅਗਰ ਸਰਕਾਰ ਕਿਸੇ ਵੀ ਸਾਡੇ ਗਰੁੱਪ ਤੇ, ਕਿਸੇ ਵੀ ਬੈਠੇ ਸਾਥੀਆਂ ਤੇ ਕਿਸੇ ਤਰ੍ਹਾਂ ਦਾ ਹਮਲਾਵਰ ਰੁਖ ਅਖਤਿਆਰ ਕਰੇਗੀ, ਅਸੀਂ ਆਪਦੇ ਸਾਥੀਆਂ ਦੇ ਨਾਲ ਚਟਾਨ ਵਾਂਗ ਖੜੇ ਹਾਂ, ਖੜਾਂਗੇ।
ਹਰਿੰਦਰ ਸਿੰਘ ਲੱਖੋਵਾਲ ਦਾ ਕਹਿਣਾ ਹੈ ਕਿ ਸੱਤ ਤਰੀਕ ਨੂੰ ਜਿਹੜੀ, ਅਹ, ਕਰਨ ਜਾ ਰਹੇ ਹਾਂ, ਮਹਾਪੰਚਾਇਤ ਕਰਨ ਜਾ ਰਹੇ ਹੋ, ਇਹ 'ਚ ਐਸਕੇਐਮ ਨਹੀਂ ਆਊਗੀ, ਬੱਤੀ ਜਿਹੜੀ ਜਥੇਬੰਦੀਆਂ ਉਹ ਨਹੀਂ।
ਚਲੋ ਇਹ ਇਹ ਦੇਖੋ, ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਨਾ, ਇਹ ਤਾਂ ਸਵਾਲ ਉਹਨਾਂ ਤੋਂ ਪੁੱਛਣਾ ਚਾਹੀਦਾ ਵੀ ਤੁਸੀਂ ਕਿਉਂ ਨਹੀਂ ਆ ਰਹੇ। ਲੇਕਿਨ ਸਾਡਾ ਹੈ
ਉਹ ਕਹਿੰਦੇ ਸਾਡੇ ਵਿਚਾਰ ਨਹੀਂ ਮਿਲਦੇ। ਉਹ ਕਹਿੰਦੇ ਸਾਡੇ ਵਿਚਾਰ ਨਹੀਂ ਮਿਲਦੇ ਡੱਲੇਵਾਲ ਸਾਹਿਬ ਦੇ।
dallewal ਸਾਹਿਬ ਨਾਲ ਵਿਚਾਰ ਨਹੀਂ ਮਿਲਦੇ। ਮੈਂ ਕਹਿੰਦਾ ਜਿਹੜੀ ਅੱਜ ਜਿਹੜੀ ਲੜਾਈ ਲੜ ਰਹੇ ਹਾਂ ਨਾ ਆਪਾਂ, ਅੱਜ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ, ਇਹਨਾਂ ਗੱਲਾਂ ਵੱਲ ਨੂੰ ਨਾ ਲੈ ਕੇ ਜਾਈਏ ਗੱਲ ਨੂੰ ਕਿ ਸਾਡੇ ਕੀ ਵਖਰੇਵੇਂ ਨੇ। ਵਖਰੇਵੇਂ ਬਹੁਤ ਹੋ ਸਕਦੇ ਨੇ, ਵਿਚਾਰਧਾਰਕ ਵਖਰੇਵੇਂ ਹੋ ਸਕਦੇ ਨੇ, ਲੇਕਿਨ ਮੈਂ ਫਿਰ ਤੁਹਾਡੇ ਜਵਾਬ ਦਿੰਦਿਆਂ ਇਹ ਕਹਿ ਦਿੰਦਾ ਕਿ ਐਮਐਸਪੀ ਗਰੰਟੀ ਕਾਨੂੰਨ ਦੇਸ਼ ਨੂੰ ਚਾਹੀਦਾ, ਇਕੱਲੇ ਇਕੱਲੇ ਕਿਸਾਨ ਨੂੰ ਚਾਹੀਦਾ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸਾਡੇ ਕਿਸਾਨਾਂ ਨੂੰ ਚਾਹੀਦੀ ਹੈ ਔਰ ਸੱਤ ਲੱਖ ਕਿਸਾਨ ਜਦੋਂ ਖੁਦਕੁਸ਼ੀ ਕਰਕੇ ਮਰ ਗਿਆ ਹੋਵੇ, ਕਿਸਾਨਾਂ ਦੀ ਕਰਜ਼ਾ ਮਾਫੀ ਚਾਹੀਦੀ ਹੈ। ਅੱਜ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ ਲੈਂਡ ਪੂਲਿੰਗ ਦੀ ਜਾਂ ਲੈਂਡ ਐਕੁਜੀਸ਼ਨ ਦੀ, ਜਿਹੜਾ ਦੋ ਹਜ਼ਾਰ ਤੇਰਾਂ ਚ ਲੜ ਕੇ ਲੋਕਾਂ ਨੇ ਲੈਂਡ ਐਕੁਜੀਸ਼ਨ ਐਕਟ ਬਣਵਾਇਆ ਸੀ, ਉਹਦੀ ਮੁੜ ਬਹਾਲੀ ਲਈ ਅਸੀਂ ਲੜ ਰਹੇ ਹਾਂ ਔਰ ਖੁੱਲਾ ਸੱਦਾ ਫੇਰ ਆ ਸਾਰਿਆਂ ਨੂੰ, ਆਓ ਜਿਨ੍ਹਾਂ ਦਾ ਇਹਦੇ ਤੇ ਲੜਨ ਨੂੰ ਜੀ ਕਰਦਾ ਹੈ, ਆਪਾਂ ਇਕੱਠੇ ਹੋ ਕੇ ਲੜੀਏ।
dallewal ਸਾਹਿਬ, ਤੁਸੀਂ ਪ੍ਰੈਸ ਦੇ ਮਾਧਿਅਮ ਤੋਂ ਇਹ ਗੱਲ ਕਹਿ ਰਹੇ ਹੋ ਕਿ ਸਾਰੇ ਇਕੱਠੇ ਹੋ, ਪਰ ਤੁਹਾਨੂੰ ਲੱਗਦਾ ਨਹੀਂ ਸੀ ਕਿ ਆਪਾਂ ਪਹਿਲਾਂ ਮੀਟਿੰਗ ਕਰ ਲੈਂਦੇ, ਇਹ ਡਿਸਾਈਡ ਕਰ ਲੈਂਦੇ ਸਾਰੇ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ? ਤੁਸੀਂ ਸਾਡੇ ਮਾਧਿਅਮ ਤੋਂ ਕਹਿ ਰਹੇ ਹੋ ਕਿ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ, ਤੁਹਾਨੂੰ ਲੱਗਦਾ ਨਹੀਂ ਕਿ ਜੇ ਇਕੱਠੇ ਹੋਵਾਂਗੇ?
ਨਹੀਂ ਨਹੀਂ, ਐਸੀ ਨਹੀਂ ਗੱਲ ਹੈ। ਸਾਨੂੰ ਮੈਨੂੰ ਇਹ ਲੱਗਦਾ ਸਾਨੂੰ ਇਕੱਠੇ ਕਰਨ ਦਾ ਮਾਧਿਅਮ ਹੀ ਤੁਸੀਂ ਹੁੰਨੇ ਆ, ਸਾਨੂੰ ਇਕੱਠੇ ਕਰਨ ਦਾ ਮਾਧਿਅਮ ਵੀ ਤੁਸੀਂ ਹੁੰਨੇ ਆ। ਤੇ ਕਦੇ ਕਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਦੇ ਕਦੇ ਸਾਡਾ ਕਲੇਸ਼ ਪਾਉਣ ਦਾ ਮਾਧਿਅਮ ਵੀ
ਚਲੋ ਇੱਕ ਚੀਜ਼ ਦੱਸੋ,
ਫੀਲ ਨਾ ਕਰ। ਹਾਂ,
dallewal ਸਾਹਿਬ, ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ।
ਸਮਰਾਲੇ ਸਮਰਾਲੇ ਚੌਵੀ ਤਰੀਕ ਨੂੰ ਸਰ ਮਹਾਪੰਚਾਇਤ ਕਰਨ ਜਾ ਰਹੇ ਨੇ, ਉਸ ਦੇ ਵਿੱਚ ਤੁਸੀਂ ਜਾਓਗੇ?
ਕਿੱਥੇ ਕਿੱਥੇ ਕਿੱਥੇ?
ਤੁਹਾਡੀ ਜਥੇਬੰਦੀ ਜਾਊਗੀ? ਐਸਕੇਐਮ।
ਬਰਨਾਲਾ, ਸਮਰਾਲੇ ਕਿਉਂ ਨਹੀਂ ਜਾਵਾਂਗੇ?
ਸਮਰਾਲੇ।
ਤੁਹਾਨੂੰ ਦਿਸ ਜਾਣਗੇ ਝੰਡੇ ਉੱਤੇ। ਹੋਰ ਦੱਸੋ।
dallewal ਸਾਹਿਬ, ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ ਕਿ ਜਿਹੜਾ ਕਾਨੂੰਨ ਆ, ਇਹ ਲੈਂਡ ਐਕੁਜੀਸ਼ਨ ਦਾ ਨਹੀਂ ਹੈਗਾ, ਲੈਂਡ ਪੂਲਿੰਗ ਦਾ। ਉਹ ਇਹ ਗੱਲ ਕਹਿ ਰਹੇ ਨੇ ਵੀ ਕਿਸਾਨ ਦੀ ਮਰਜ਼ੀ ਆ, ਭਾਵੇਂ ਲੈਂਡ ਦਵੇ ਭਾਵੇਂ ਨਾ ਦਵੇ। ਤੁਹਾਨੂੰ ਇਸ ਗੱਲ ਤੇ ਕੋਈ ਸ਼ੱਕ ਹੈ?
ਹਾਂ, ਦੇਖੋ, ਲੈਂਡ ਐਕੁਜੀਸ਼ਨ ਜੇ ਹੋ ਜਾਂਦੀ ਤਾਂ ਸਾਨੂੰ ਦੋ ਪੈਸੇ ਮਿਲ ਜਾਂਦੇ, ਭਾਵੇਂ ਥੋੜੇ ਮਿਲਦੇ। ਲੈਂਡ ਪੂਲਿੰਗ ਤਾਂ ਲੈ ਕੇ ਹੀ ਇਹ ਚੀਜ਼ ਆਏ ਨੇ ਕਿ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ, ਕੱਲੀ ਤੁਹਾਡੀ ਲੈਂਡ ਪੂਲਿੰਗ ਦੇਣੀ ਆ। ਇੱਕ ਕਿੱਲਾ ਸਾਨੂੰ ਦਿਓ, ਤੁਹਾਡਾ ਹੀ ਕਿੱਲਾ, ਉਹਦੇ ਵਿੱਚੋਂ ਤੁਹਾਨੂੰ ਬਾਰਾਂ ਸੌ ਗਜ ਦੇ ਦਿਆਂਗੇ, ਬਾਕੀ ਅਸੀਂ ਰੱਖ ਲਾਂਗੇ। ਆਹ ਯਾਰ ਬਾਂਦਰ ਵੰਡ ਤਾਂ ਕਦੇ ਸੁਣੀਓ ਹੀ ਨਹੀਂ, ਕਦੇ ਸਰਕਾਰਾਂ ਹੀ ਕਰਦੀਆਂ ਹੁੰਦੀਆਂ। ਕੋਈ ਵਪਾਰੀ, ਕੋਈ ਲੁਟੇਰਾ ਬਾਹਰੋਂ ਆ ਕੇ ਤਾਂ ਸਾਡੇ ਨਾਲ ਕਰਜ਼ੇ ਦਾ ਕਰਜ਼ੇ, ਇਹ ਤਾਂ ਸਾਡੀ ਸਰਕਾਰ ਨੇ ਸਾਡੇ ਨਾਲ ਕਰਨਾ ਸ਼ੁਰੂ ਕਰ ਲਿਆ। ਔਰ ਲੈਂਡ ਐਕੁਜੀਸ਼ਨ ਨਾਲੋਂ ਲੈਂਡ ਪੂਲਿੰਗ ਕਈ ਗੁਣੇ ਖਤਰਨਾਕ ਹੈ। ਔਰ ਜਿਹੜੇ ਉਹ ਪਹਿਲਾਂ ਜਿਨ੍ਹਾਂ ਦੀ ਲੈਂਡ ਪੂਲਿੰਗ ਲਈ ਹੈ ਲੋਕਾਂ ਨੇ ਮੋਹਾਲੀ ਦੇ ਅੰਦਰ, ਇਹੋ ਜਿਹੇ ਬੰਦੇ ਫਿਰਦੇ ਨੇ, ਦੋ ਹਜ਼ਾਰ ਗਿਆਰਾਂ ਦੀ ਲੈਂਡ ਪੂਲਿੰਗ ਲਈ ਹੋਈ, ਅੱਜ ਉਹਨਾਂ ਲੋਕਾਂ ਨੂੰ ਹਜੇ ਪਲਾਟ ਨਹੀਂ ਮਿਲੇ। ਬੱਤੀ ਤੇਤੀ ਪਰਸੈਂਟ ਲੋਕ ਨੇ ਜਿਹੜੇ ਉਦੋਂ ਦੇ ਅਜੇ ਰੁਲਦੇ ਫਿਰਦੇ, ਉਹਨਾਂ ਦੇ ਬੱਚਿਆਂ ਦੀਆਂ ਸ਼ਾਦੀਆਂ ਨਹੀਂ ਹੋ ਰਹੀਆਂ, ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ। ਹੋਰ ਕੋਈ ਸਵਾਲ ਕਿਸੇ ਦਾ?